ਲੈ ਮਿੱਤਰੋ, ਪੰਜ ਨਗ ਤੁਹਾਨੂੰ ਦਿਖਾਉਣ ਲੱਗਿਆ, ਜਿਨ੍ਹਾਂ 'ਚ ਤੁਹਾਨੂੰ ਇੱਕ ਤੋਕੜ ਗੱਭਣ ਚੈੱਕ ਪਾਸ ਲਾਸਟ ਵਾਲੀ ਜਿਹੜੀ ਵੱਡੇ ਕੱਦ ਵਾਲੀ ਬੈੜ ਮਿਲ ਜੂਗੀ, ਇੱਕ ਤੁਹਾਨੂੰ jersey ਅੰਗ ਚ ਦੀ ਮਿਲ ਬੈੜ ਹੈ, ਇਹ ਗੱਭਣ ਬੈੜ ਮਿਲ ਜੂ, ਤੇ ਇੱਕ ਆਇਰਸ਼ਾਇਰ ਨਸਲ ਦੀ ਤਾਜੀ ਸੂਈ ਸੋਈ ਬੈੜ ਤੁਹਾਨੂੰ ਇਹ ਮਿਲ ਜੂਗੀ, ਤੇ ਕਿੱਧਰ ਸਾਹੀਵਾਲ ਜਾਂ jersey ਮੰਨ ਲਓ ਜਾਂ ਸਾਹੀਵਾਲ ਦਾ ਅੰਗ ਮੰਨ ਲਿਓ, ਇਹ ਤਾਜੀ ਸੂਈ ਹੈ, ਤੇ ਇੱਕ ਇੱਧਰ ਤੁਹਾਨੂੰ ਤੋਕੜ ਗੱਭਣ ਮੱਝ ਮਿਲ ਜੂਗੀ, 8-9 ਕਿਲੋ ਦੁੱਧ ਮੱਝ ਥੱਲੇ ਨਾ। ਟੋਟਲ ਬਾਈ ਕੋਲ ਪੰਜ ਨਗ ਹੈ, ਜਿਹੜਾ ਤੁਹਾਨੂੰ ਨਗ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰ ਲਿਓ। ਤੇ ਤਰੀਕ ਨੋਟ ਕਰ ਲਓ ਜੀ, 23 ਤਰੀਕ ਆ 6ਵਾਂ ਮਹੀਨਾ 2025। ਤੇ ਬਾਕੀ ਰਹੀ ਗੱਲ ਜਿਹੜੇ ਦੋ ਗਾਵਾਂ ਸੂਈਆਂ ਵਾ ਮਿੱਤਰੋ, ਟਾਈਮ ਵੀਡੀਓ ਬਣਾਉਂਦਾ ਨੋਟ ਕਰ ਲਿਓ ਤੁਸੀਂ। ਮੰਨ ਕੇ ਚੱਲੋ ਵੀ ਅਸੀਂ 8:30 ਵਜੇ ਦੀ ਵੀਡੀਓ ਬਣਾ ਰਹੇ ਹਾਂਗੇ ਤੇ ਚੋਂਗਾਂ ਨੂੰ ਆਇਆ 2-2.5 ਘੰਟੇ ਹੋਏ ਹੈਗੇ, ਤੇ ਸ਼ਾਮ ਤੱਕ ਜਿਹੜੀ ਚਵਾਈ ਦੀ ਜੱਜਮੈਂਟ ਆ ਨਾ ਉਸ ਹਿਸਾਬ ਨਾਲ ਤੁਸੀਂ ਕਰ ਲਿਓ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਭਰਾ?
ਠੀਕ ਹੈ, ਠੀਕ ਹੈ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਇਕਬਾਲ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 77107-37100 ਜੀ।
ਠੀਕ ਆ, ਆਪਣੇ ਕੋਲ ਪੰਜ ਨਗ ਅੱਜ ਆਪਣੇ ਕੋਲ।
ਪੰਜ ਨਗ ਆ ਜੀ।
ਕਿੱਥੋਂ ਸਟਾਰਟ ਕਰਨਾ ਹੈ?
ਆ ਤਾਜੀ ਸੂਈ ਬੈੜ ਜੀ, jersey ਦਾ ਕ੍ਰਾਸ ਜੀ।
jersey ਦਾ ਸਾਹੀਵਾਲ ਦਾ ਕ੍ਰਾਸ ਆ ਗਿਆ।
ਹਾਂ, jersey ਤੇ ਸਾਹੀਵਾਲ ਦਾ ਕ੍ਰਾਸ ਆ, ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਹੱਥ ਪੱਲਾ ਮਾਰੀ ਜਾਈ।
ਠੀਕ ਆ।
ਕੱਲ ਸੂਈ ਆ ਤਾਜੀ, 9-10 ਕਿਲੋ ਬੌਲਾ ਹੈਗਾ ਬਾਈ। ਹਾਂ, ਚੋਈ ਦਾ ਬਾਈ ਤੜਕੇ 7 ਵਜੇ ਚੋਈ ਆ, ਹੁਣ ਤਾਂ 9 ਵਜੇ ਘੰਟਾ ਡੇਢ ਘੰਟਾ ਹੋਇਆ।
ਚੋਈ ਨੂੰ ਕਿੰਨਾ ਟਾਈਮ ਹੈਗਾ ਹੁਣ? ਜਿਹਨੇ ਹਜੇ 1.5-2 ਘੰਟੇ ਹੋਇਆ ਇਹਦਾ।
ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਤੇ ਥਾਨ ਤੋਂ 10 9 ਕਿਲੋ ਬੌਲਾ ਹੁਣ ਤਿਆਰ ਆ ਬਾਈ।
ਹਾਂ, ਨਾ ਕਿੰਨਾ ਕੁ ਦੁੱਧ ਪਾ ਦੂ ਲਗਭਗ ਜੀ?
ਦੁੱਧ ਪਾ ਦੂਗੀ ਬਾਈ 18 ਕਿਲੋ ਬੈੜ।
ਸੂਆ ਕਿਹੜਾ ਗਾ?
ਸੂਆ ਪਹਿਲੇ ਹੀ ਆ ਬਾਈ, ਪਹਿਲੇ ਸੂਈ ਜਮਾ।
ਪਹਿਲਾ ਸੂਈ ਆ ਜੀ, 16 18 17 18 ਕਿਲੋ ਦੁੱਧ ਪਾ ਦੂਗੀ, ਆਰਾਮ ਨਾਲ ਪਾ ਦੂਗੀ।
ਆਰਾਮ ਨਾਲ, ਆਰਾਮ ਨਾਲ 9 ਕਿਲੋ ਤਾਂ ਬੌਲਾ ਹੀ ਆ, ਕੱਲ ਸੂਈ ਆ, ਦੋ ਡੰਗ ਚੋਈ ਆ, ਚਵਾਈ ਚਬੂਈ ਦੇ ਇੱਕ ਨੰਬਰ ਆ ਬਾਈ।
ਕੱਲ ਸੂਈ ਆ। ਠੀਕ ਆ, ਠੀਕ ਆ।
ਲੈ ਜਿਵੇਂ ਮਰਜ਼ੀ ਬੈਠਾ ਰਿਹਾ, ਆਪਾਂ ਬੱਚਾ ਵੀ ਨਹੀਂ ਛੱਡਿਆ ਯਾਰ।
ਧਾਰਾਂ
ਧਾਰਾ ਮਾਰ ਕੇ ਬੱਚਾ ਛੱਡ ਕੇ ਮਾਰ ਕੇ ਕਈ ਮਾਰ ਦਗੇ, ਇਹ ਐਂ ਮਾਰ ਦਿੰਦਾ ਬਾਈ।
ਆਈ ਮਾਰੇ ਕਰਾ ਪਤਾ ਹੋ ਜਾਵਾ ਉਹ ਚੋਈ ਵੀ ਆ, ਪਰ ਧਾਰਾਂ ਦੇਖੋ ਤੁਸੀਂ ਕਿੰਨੀਆਂ ਮੋਟੀਆਂ।
ਲੈ
ਸਹੀ ਗੱਲ ਹੈ, ਮਗਲ ਚ ਮਾਰ ਦਿਓ।
ਇਹ ਲੈ
ਸਹੀ ਗੱਲ ਆ ਨਾ। ਛੱਡੀ ਬਈ ਥਾਣਾ, ਥਾਣ ਬਹੁਤ ਸਾਫ ਆ ਨਾ, ਮੁੱਠੀ ਵਾਲਾ ਥਾਣਾ ਹੈਗਾ।
ਥਾਂ ਤਾਂ ਯਾਰ ਗਰਮ ਹੈ, ਥਾਂ ਤਾਂ ਲੈ ਯਾਰ, ਲੈ
ਧਾਰ ਬਹੁਤ ਮੋਟੀ ਆ। ਠੀਕ ਆ ਵੀਰੇ,
ਠੰਡੀ ਸੀ। ਇੱਕ ਗੱਲ ਲੈ ਬਾਈ, ਜਿਵੇਂ ਮਰਜ਼ੀ ਹੱਥ ਪੱਲਾ ਮਾਰੀ ਜਾਏ ਨਾ ਵਿਚਾਰੀ ਉਹ ਕਰੇ ਭੂਰਾ ਨਾ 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 ਲੈ ਲੈ ਮਾਰ ਬੱਸਾ ਬਾਈ।
ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਬੱਚਾ ਮਗਰ ਕੀ ਵੀਰੇ? ਮਗਰ ਬੱਚਾ ਆ ਗਿਆ ਤੇ ਸੂਆ ਪਹਿਲਾਂ ਆ ਗਿਆ।
ਲੈ ਜਿਵੇਂ, ਹਾਂ ਜਿਵੇਂ ਮਰਜ਼ੀ ਬੈਠਾ ਰਿਹਾ ਬਾਈ ਯਾਰ।
ਹਾਂ, 23 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, 22 ਤਰੀਕ ਦੀ ਸੂਈ ਆ ਤੇ 9 ਕਿਲੋ ਬੋਲ ਹੈਗਾ,
ਲੈ ਲੈ ਹਾਂ ਐਂ ਬਹਿ ਜਾ ਭਾਵੇਂ, ਐ ਨਹੀਂ ਤੇਰੇ ਲੱਤ ਸੜ ਮਾਰੂਗੀ। ਹੁਣ ਤਾਂ ਚੋਈ 9 ਕਿਲੋ ਬੌਲਾ ਕੱਲ ਸੂਈ ਆ ਇਹਦਾ ਜੀ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਕੋਈ ਦਿੱਕਤ ਦੁੱਧ ਹਾਂ
ਤੇ ਤੋਰ ਦੀ ਕੜਾ ਦੇ ਗੇੜਾ ਫਿਰ। ਲੈ ਮਿੱਤਰੋ, ਸਾਹੀਵਾਲ ਦਾ ਅੰਗ ਹੈ, ਗਰਮੀ ਇਹ ਬੈਠ ਨੇ ਭੋਰਾ ਨਹੀਂ ਬਣਾਉਣੀ ਗੀ, ਤੇ ਤੁਹਾਨੂੰ ਪਤਾ ਠੀਕ ਆ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਬੈਠ ਆਪਾਂ। ਪੰਜ ਨਗ ਆ ਬਾਈ ਕੋਲੇ, ਵੀਡੀਓ ਥੋੜੀ ਲੰਬੀ ਜ਼ਰੂਰ ਹੋ ਸਕਦੀ ਹੈਗੀ, ਹੌਲੀ ਰੱਖੀ ਵੀਰੇ, ਤਲ ਤਲ ਕੇ ਆਵੇ ਬਾਲੇ ਤਿਲਕਣ ਬਹੁਤ ਤੇਰਾ ਥਾਂ ਜਿੱਥੇ।
ਆਇਆ
ਲੈ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਮਿੱਤਰੋ, ਤਾਂ ਕਿ ਜਿਹੜੀ ਚਾਲ ਦੀ ਜੱਜਮੈਂਟ ਆ ਜਾਂਦੀ ਵੀ ਕੋਈ ਸੱਟ ਪੇਟ ਕੋਈ ਲੰਗ ਲੁੰਗ ਪੈਰ ਦਾ ਨਾ, ਇਦਾਂ ਕੋਈ ਦਿੱਕਤ ਵਾਲੀ ਗੱਲ ਨਾ ਹੋਵੇ। ਚੰਗੀ ਹੈ ਬੈਠ, ਝੋਲੀ ਝਾਲੀ ਬਹੁਤ ਡਬਲ ਆ ਗਈ ਤੇ
ਠੰਡੀ ਸੀ ਲਾ ਬਾਈ ਯਾਰ, ਜਿਵੇਂ ਮਰਜ਼ੀ ਬੈਠਾ ਰਿਹਾ। ਹਲੇ ਵੀ ਬਹਿ ਜਾ, ਲੈ ਲੈ ਹੁਣ ਵੀ ਬਹਿ ਜਾ, ਨਾਲੇ ਬੱਚਾ ਉੱਥੇ ਖੜਾ ਨਹੀਂ, ਤਾਜ਼ਾ ਗੱਭਣ ਪਸ਼ੂ ਤਾਜ਼ਾ ਸੂਆ ਕਰ ਜਾਂਦਾ ਪਸ਼ੂ, ਕੋਈ ਦਿੱਕਤ ਹੀ ਨਹੀਂ ਯਾਰ ਪੂਰਾ।
ਕੋਈ ਦਿੱਕਤ ਵਾਲੀ ਗੱਲ ਨਹੀਂ ਨਾ। ਇੱਧਰ ਹੌਲੀ ਰੱਖੀ ਥੋੜਾ, ਬੱਚੇ ਦਾ ਕਰੂਗਾ ਹੁਣ ਇਹ ਭਾਈ ਦੀ ਵੱਧ ਹੁੰਦੀ ਆ।
ਹੂੰ
ਇੱਧਰ ਤੁਹਾਨੂੰ ਕਮੈਣੀ ਸਾਈਡ ਥਾਂ ਦਿਖਾ ਦੇਣਾ ਮਿੱਤਰੋ। ਲੈ ਥਾਣ ਚੰਗੇ ਹੈਗੇ ਸਰ, 1.5 ਘੰਟਾ ਚੋਈ ਨੂੰ ਹੋਇਆਗਾ ਤੇ ਉਸ ਹਿਸਾਬ ਜੱਜਮੈਂਟ ਤੁਸੀਂ ਕਰ ਸਕਦੇ ਹੋ ਨਾ।
ਤੇ ਪਹਿਲਾ ਸੂਆ ਆ ਗਿਆ, 17-18 ਕਿਲੋ ਤੋਂ ਬਾਈ ਕਹਿੰਦਾ ਆਰਾਮ ਨਾਲ ਪਾ ਦੂਗੀ। ਬਾਕੀ ਜਿਹੜੇ ਭਰਾ ਨੇ ਖਰੀਦਣੀ ਆ ਉਹਦੀ ਜੱਜਮੈਂਟ ਆ ਗਈ। ਤੇ ਜਿਹੜਾ ਸੂਈ ਦਾ ਤੁਹਾਨੂੰ ਬੱਚੇ ਦਾ ਦਿਖਾ ਦੇਣਾ ਗਾ, ਬੱਚੇ ਦਾ ਨਾੜੂਆ ਬਿਲਕੁਲ ਨਾਲ ਹੈਗਾ। ਠੀਕ ਹੈ, ਹਾਂ ਕੱਲ੍ਹ ਹੀ ਸੂਈ ਹੈਗੀ।
ਉਹਦਾ ਕੱਲ੍ਹ ਹੀ ਸੂਇਆ ਬਾਈ, ਬੌਲੇ ਜਾਣਾ ਹਲੇ।
ਰੇਟ ਫਿਰ ਇਹਦਾ
ਰੇਟ ਇਹਦਾ 65,000 ਰੁਪਇਆ ਬਾਈ।
65 ਚੋਂ ਮਾਨਤਾਨ ਵਧੀਆ ਕਰੇਗਾ।
ਮਾਨਦਾਨ ਕਰਾਂਗੇ ਬਾਈ ਫੁੱਲ, ਕੋਈ ਜਿਹੜਾ ਵੀਰ ਭਾਈ ਲੈ ਕੇ ਆਊ, ਠੰਡੀ ਸੀਰਾ ਦੁੱਧ ਬਾਈ ਮੈਂ ਵਰਗਾ ਹੋਊਗਾ। ਦੇ ਇੱਧਰ ਲੈ ਮੈਂ ਮਾਰ ਜੇ ਹੱਥ ਪੱਲਾ ਮਾਰੀ ਜਾ, ਠੰਡੀ ਸੀਲਾ ਚੋਈ ਆ ਨਾ ਤਾਂ।
ਹਾਂ ਠੀਕ ਹੈ, ਲੈ ਸਹੀ ਗੱਲ, ਦੁੱਧ ਮੱਝਾਂ ਰਗਾ ਜੂਗਾ ਤਾਂ ਠੰਡੀ ਸੀਲ ਆ ਗਈ ਮਿੱਤਰੋ। ਹਾਂ ਚੋਈ ਵੀ ਆ ਨਾ। ਬਾਕੀ ਤਾਂ 2 ਨੰਬਰ ਤੇ ਆਈ ਯਾਰ ਸਾਰੇ ਆਪਣੇ ਕੋਲੇ ਨਾ, ਮੂੰਹ ਦਿਖਾ ਦੀ ਪਹਿਲਾਂ ਪਹਿਲਾਂ।
ਇਹ ਐਰ ਸ਼ਹਿਰ ਬਾਈ ਦੂਜੇ ਸੂਏ ਇਹਨੂੰ।
ਲੈ ਮੈਂ ਤਾਂ ਇੱਥੋਂ ਨਿਗਾਹ ਮਾਰ ਲਓ, ਫੇਸ ਕੁਆਲਿਟੀ ਤੇ ਢਾਂਚੇ ਸਰੀਰ ਦੀ ਬਣਤਰ, ਰੰਗ ਬਣ ਜੀ ਚਮਕਦਾ ਹੋਊਗਾ ਸਾਰੀ, ਢਾਂਚਾ ਆਇਰਸ਼ਾਇਰ ਦਾ ਆ ਗਿਆ ਨਾ।
ਹਾਂਜੀ, ਇਹਨੂੰ ਅੱਜ ਹੋ ਗਏ ਜੀ 6 ਦਿਨ ਸੂਈ ਨੂੰ, 12 ਕਿਲੋ ਬੌਲਾ ਤਿਆਰ ਆ ਜੀ।
ਤੇ ਕਿੰਨੇ ਟਾਈਮ ਦੀ ਸੂਈ ਵੀ ਆ? 6 ਦਿਨ ਸੂਈ ਨੂੰ ਹੋ ਗਏ। ਥਣਾਂ ਦੀ ਬਣਤਰ ਬਹੁਤ। ਅੱਛਾ 12 ਕਿਲੋ ਬੋਲਾ ਤਿਆਰ ਹੈ।
ਹਾਂ 12 ਦਾ ਇਹਦੇ ਬੱਸਾ ਜੀ।
ਬੱਚਾ ਕੀ ਹੈ ਮਗਰ? ਬੱਚਾ jersey ਨਸਲ ਦਾ ਗਿਆ।
ਇਹ ਦੁੱਧ ਦੇ ਦੂਗੀ 18-20 ਕਿਲੋ ਤੇ ਬੌਲਾ ਹੈਗਾ 12 ਕਿਲੋ।
ਠੀਕ ਹੈ, 12 ਕਿਲੋ ਜਾਣੀ ਹੁਣ ਬੋਲਾ ਹੈਗਾ ਗਾ, 18 17 ਕਿਲੋ 20 ਕਿਲੋ ਦੁੱਧ ਆਰਾਮ ਨਾਲ ਪਾ ਦੇਣਾ।
ਹਾਂ, ਤੇ ਇਹਦੇ ਥਣ ਚ ਇੱਕ ਮੂਹਰਲੇ ਚ ਕਵੈਣੀ ਵਾਲੇ ਚ ਧਾਰਾਂ ਘੱਟ ਆ ਬਾਈ, ਮੰਨ ਕੇ ਚਲੋ ਵੀ ਗਲਾਸ ਕੁ ਦੁੱਧ ਦਾ ਫਰਕ ਆ।
ਕਿੰਨਾ ਕੁ ਫਰਕ ਹੈ? ਜੇ ਮਤਲਬ ਦੂਜੇ ਚ ਕਿਲੋ ਮੰਨ ਲਈਏ ਤਾਂ ਚ ਪੌਣਾ ਕਿਲੋ ਹੋਊਗਾ, ਥੋੜ੍ਹਾ ਹੀ ਫਰਕ ਹੈ।
ਹਾਂ, ਪੌਣਾ ਕਿਲੋ ਆ ਉਹ ਆਪਾਂ 10, ਹਾਂ ਥੋੜਾ ਦੱਸ ਕੇ ਦੇਵਾਂਗੇ।
ਊਂ ਚੋਣ ਲੱਗੇ ਟੁੱਟਦਾ ਤਾਂ ਨਹੀਂਗਾ, ਜੋਸ਼ ਪੂਰਾ ਗਾ।
ਨਾ ਨਾ ਟੁੱਟਦਾ ਟੁੱਟਦਾ ਜੋਸ਼ ਪੂਰਾ ਗਾ ਉਹਦਾ।
ਚਲੋ ਜਿਹੜਾ ਭਰਾ ਖਰੀਦੂਗਾ।
ਹਾਂ, ਦੱਸ ਕੇ ਦੇਵਾਂਗੇ ਬਾਈ।
ਹਾਂ ਤੇ ਕੱਢ ਦੇ ਬਾਹਰ। ਸੂਆ ਕਿਹੜਾ ਦਾ?
ਸੂਆ ਦੂਜਾ ਬਾਈ।
ਸੂਆ ਦੂਜਾ। ਥਣਾ ਥੁਣਾ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਹੈਗੀ। ਬਾਕੀ ਜਿਹਦੀ ਬਾਈ ਨੇ ਗੱਲ ਸੀ ਵੀ ਥੋੜਾ ਐਂ ਮੰਨ ਲਓ ਕਿ ਵੀ ਜਿੱਥੇ ਉਹ 100% ਥਣ ਹੁੰਦਾ ਹੈਗਾ ਤਾਂ 100 ਦੇ ਵਿੱਚੋਂ 70% 80% ਜਿਹੜਾ ਥਣ ਉਹ ਚੱਲਦਾ ਹੈਗਾ, ਥੋੜ੍ਹੇ ਥਾਂ ਧਾਰਾਂ ਘੱਟ ਨੇ।
80%
ਹੋ ਸਕਿਆ ਚੰਗੀ ਦਵਾਈ ਦੇ ਕੇ ਉਹ ਚਾਲੂ ਵੀ, ਕਿਉਂਕਿ ਬਾਈ ਦੀ ਖਰੀਦੀ ਵੀ, ਹਾਂ ਬਾਈ ਦੀ ਖਰੀਦੀ ਵੀ ਇਸ ਕਰਕੇ ਹੋ ਸਕੇ ਕਿਸੇ ਭਰਾ ਨੇ ਪਹਿਲਾਂ ਦਵਾਈ ਨਾ ਚਾਰੀ ਹੋਵੇ ਤੇ ਵੈਸੇ ਜਿਹੜਾ 10-20% ਹੁੰਦਾ ਥਣ ਇਹ ਦੇਸੀ ਦਵਾਈ ਚਾਰ ਕੇ ਬੂੰਦ ਵਾਲੀ ਸਹੀ ਵੀ ਹੋ ਜਾਂਦਾ ਨਾ।
ਹਾਂ, ਦਵਾਈ ਚੱਲੀ ਜਾਂਦੀ ਆ ਬਾਈ, ਬਸਾਨ ਪੂਰਾ ਹੋ ਜਾਊਗਾ।
ਤੇ ਇੱਥੋਂ ਤੁਹਾਨੂੰ ਢਾਂਚਾ ਤੁਰਦੀ ਦਾ ਦਿਖਾ ਦੇਣਾ ਹੈਗਾ। ਤੇ ਹਾਲਾਂਕਿ 1.5 ਘੰਟਾ ਹੀ ਹੋਇਆ ਚੋਈ ਨੂੰ, ਤੇ ਸ਼ਾਮ ਤੱਕ ਇਹਦੀ ਮਤਲਬ ਵੀ ਹਾਂ 10 ਘੰਟੇ ਚੋਣ ਦੇ ਬਾਕੀ ਪਏ ਨੇ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਉਹੋ ਜਿਹਾ ਭਾਅ ਦੇ ਦਾਂਗੇ ਬਾਈ ਯਾਰ, ਲਈ ਵੀ 85 ਇਹੋ ਜਿਹਾ ਭਾਅ ਦੇ ਦਾਂਗੇ।
ਸੂਆ ਦੂਜਾ ਆ ਗਿਆ ਤੇ ਅਡਰ ਸੋਹਣਾ ਆ ਗਿਆ, ਰੰਗ ਵੰਨ, ਕੱਦ ਕਾਠ, ਵਜਨ ਬੈਠ ਦਾ ਚੰਗਾ। ਬਾਕੀ ਉਹੀ ਬੇਨਤੀ ਹੁੰਦੀ ਵੀ ਜਿਹੜਾ ਪਸ਼ੂ ਬੰਦਾ ਖਰੀਦੂਗਾ ਨਾ, ਪਸ਼ੂ ਨੂੰ ਤੋਂ ਤਸੱਲੀ ਕਿਸੇ ਢੰਗ ਤੋਂ ਕਰ ਸਕਦਾ ਹੁੰਦਾ ਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਗੀ। ਬਾਈ ਫਿਰ ਇਹਦਾ ਰੇਟ ਕੀ ਕਰਨਾ ਹੈ?
ਇਹਦਾ ਫੋਨ ਤੇ ਕਰ ਦਾਂਗੇ ਬਾਈ।
ਇਹਦਾ ਫੋਨ ਤੇ ਕਰ ਦਿਆਂਗੇ, ਚਲ ਮੌਕੇ ਤੇ ਵਾਧਾ ਘਾਟਾ ਹੋ ਜਾਊਗਾ ਨਾ।
ਹਾਂ,
2 ਨੰਬਰ ਬੈੜ ਦਾ ਰੇਟ ਬਾਈ ਫੋਨ ਤੇ ਹੋ ਜਾਊਗਾ।
ਆਹ jersey ਬੈੜ ਹੈ ਵੀਰੇ ਪੰਜਾਬ ਵਾਲੀ,
ਠੀਕ ਹੈ, ਪਹਿਲਾਂ
ਇਹ ਦੁੱਧ ਦੇ ਦਿੰਦੇ 20 ਕਿਲੋ ਬੈੜ।
ਠੀਕ ਹੈ, ਹਜੇ ਕੱਚੀ ਲੱਗਦੀ ਨਾ।
ਹਾਂ ਹਾਂ, ਕੱਚੀ ਹੈ, ਦੁੱਧ ਦੇ ਦੂ 20 ਕਿਲੋ, ਪਰ ਸੂਆ ਦੂਜਾ ਬਾਈ।
ਠੀਕ ਹੈ, ਸੂਆ ਠੀਕ ਹੈ, ਸੂਆ ਬਾਈ
ਦੇ ਥਾਂ ਲੈ ਵੀ ਬਾਹਲੀ ਸਾਫ ਆ ਬਾਈ ਯਾਰ,
ਲੈ ਢਾਂਚਾ ਮਿੱਤਰੋ ਡਬਲ ਬਹੁਤ ਆ ਬੈੜ, ਕੱਦ ਕਾਠ ਪੂਰਾ ਫੁੱਲ ਹੈ ਤੇ ਵਜਨ ਪੂਰਾ ਫੁੱਲ ਹੈ ਨਾ।
ਪੰਜਾਬ ਵਾਲੀ jersey ਆ ਬਾਈ। ਹਾਂ, ਪੰਜਾਬ ਵਾਲੀ jersey ਆ ਵੱਡੀ।
ਲੱਸੀ ਲਾਵੇਂਗੀ ਢਿੱਲਾ ਢੁੱਲਾ ਹਿੱਲੇ ਵਿੱਚ ਬਹੁਤ ਪੰਗਾ ਨੇਗੀਆਂ।
ਹਾਂ,
ਬਾਕੀ ਤੁਹਾਨੂੰ ਆਪਾਂ ਬਾਹਰ ਕੱਢ ਕੇ ਤੋਰ ਕੇ ਦਿਖਾ ਦਿੰਦੇ ਹੈਗੇ। ਇੱਥੋਂ ਜਿਹੜੀ ਥਾਂ ਦੀ ਜੱਜਮੈਂਟ ਕਰ ਲਿਓ। ਤੇ ਚੰਗੇ ਕੱਦ ਕਾਠ ਵਾਲੀ ਵਹਿੜ ਆ ਗਈ, jersey ਅੰਗ ਦੇ ਵਿੱਚ ਜਿਹੜਾ ਸਰੀਰ ਦਾ ਮੈਚ ਕਰਦਾ ਹੈਗਾ। ਤੇ ਲੈ ਚੱਲ ਬਾਈ, ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਕਹਿ ਕੇ ਦਿੰਦੀ ਕੱਚੀ ਪਈ ਹਜੇ
ਮੰਨ ਕੇ ਯਾਰ 5-4 ਦਿਨ ਲਊ ਬਾਈ।
5-4 ਦਿਨ ਸੂਣ ਤੇ ਲੈਂਦੀ ਹੈਗੀ। ਤੇ ਇੱਥੋਂ ਕਵੈਣੀ ਸਾਈਡ ਤੋਂ ਲਓ 18-20 ਕਿਲੋ ਦੌਰਾਨ ਆਪਾਂ ਦੂ ਬਾਈ 20 ਕਿਲੋ ਕਹਿੰਦਾ ਸੀ, ਲੀਟਰ 2 ਲੀਟਰ ਘੱਟ ਹੀ ਮੰਨ ਸਕਦਾ, ਪਰ ਜਿਹੜੇ ਹਿਸਾਬ ਨਾਲ ਬੈਠ ਢਾਂਚਾ ਹੈਗਾ ਇਹ ਹੀ ਬੈ 18-20 ਨੂੰ ਕੋਈ ਬਾਹਲਾ ਨਹੀਂਗਾ ਹਨਾ। ਬਾਕੀ ਤੁਹਾਡੀ ਸਾਹ ਸਵਾਦ ਤੁਹਾਡੀ ਖਾਦਾ ਖੁਰਾਕ ਹੁੰਦੀ ਵੀ ਕੀ ਡਿਪੈਂਡ ਕਰਦਾ ਹੈਗਾ। ਤੇ 4 ਨੰਬਰ ਤੇ ਆਈ ਆਪਣੇ ਕੋਲੇ ਇਹ ਤੋਕੜ ਬਣਾ ਕੇ ਬਾਈ।
ਤੋਕੜ ਗੱਭਣਾ ਬਾਈ ਇਹ।
ਮਿੱਤਰੋ ਐ ਮੰਨ ਲਓ ਵੀ ਐਡਾ ਕੱਦ ਕਾਠ ਜ਼ਿੰਦਗੀ 'ਚ ਮੈਨੂੰ ਲੱਗਦਾ ਮੈਂ ਨਹੀਂ ਕਦੇ ਦੇਖਿਆ ਹੋਊ ਬੈੜ ਦਾ, ਤੇ ਇੰਨੀ ਲੰਬਾਈ ਆਪਾਂ ਆਮ ਤੌਰ ਤੇ ਲੋਕ ਭਰਾ ਵਿੱਚ ਕਹਿ ਦਿੰਦੇ ਹਾਂ।
ਦੇਖ 9 ਫੁੱਟ ਲੰਮੀ ਆ ਬਾਈ ਇਹ, ਤੇ ਕੱਦ ਦੇ ਲਾਨ ਮੇਰਾ 6.5 ਫੁੱਟ ਆ, ਮੇਰਾ ਮੋਢੇ ਤੇ ਆਉਂਦੀ ਆ। ਤੇ
ਤੇ ਮਿੱਤਰੋ ਕੱਦ ਕਾਠ ਦਾ ਨਾ ਬੇਫਿਕਰ ਹੋ ਕੇ ਆ ਜਾਓ, ਬਹੁਤ ਵੱਡੇ ਢਾਂਚੇ ਦੀ ਗਾਂ ਗੀ, ਐਡੀ ਕਿਤੇ ਮਤਲਬ ਮੈਨੂੰ ਤਾਂ ਲੱਗਦਾ ਮੈਂ ਐਡੀ ਗਾਂ ਦੇਖੀ ਹੋਊਗੀ ਜਿਹੜੇ ਹਾਂ ਬੈੜ ਦੀ ਲੰਬਾਈ ਹੈਗੀ।
ਮੂੰਹ ਦੇ ਬਾਈ ਜਾਤ ਬਰੀਡ ਫੁੱਲ ਆ, ਬੋਦੀ ਵਾਲੀ ਆ ਬਾਈ। ਦੇ ਇੱਧਰ
ਹਾਂ ਬਹੁਤ ਜ਼ਿਆਦਾ। ਕਿੰਨੇ ਟਾਈਮ ਦੀ ਗੱਭਣ ਹੈ?
ਇਹਨੂੰ 5ਵਾਂ ਮਹੀਨਾ ਲੱਗ ਗਿਆ ਬਾਈ।
ਪੰਜਵਾਂ ਲਾ ਗਿਆ, 4 ਦੀ ਗੱਭਣ ਪੂਰੀ ਹੋ ਗਈ।
ਹਾਂ, 4 ਦੀ ਪੂਰੀ ਬਾਈ।
ਦੁੱਧ ਦਿੰਦੀ ਆ ਹੁਣ
ਦੁੱਧ ਬਾਈ ਕਿਲੋ ਕਿਲੋ ਹੀ ਆ ਯਾਰ।
ਬਟ ਐ ਥਾਣ ਪਾਸ ਕਰਾਉਂਦੀ ਆ, ਲੇਟ ਲੂਟ ਹੋ ਕੇ ਬਣੀ ਹੋਊ ਨਾ।
ਹਾਂ, ਥਾਨ ਪਾਸ ਕਰਾਉਂਦੀ ਆ, ਲੇਵੇ ਲੂਵੇ ਦੀ ਓਕੇ ਆ ਬਾਈ।
ਠੀਕ ਆ, ਲੈ ਤੁਹਾਨੂੰ ਆਪਾਂ ਥਣਾਂ ਦੀ ਬਣਤਰ ਦਿਖਾ ਦਈਏ ਮਿੱਤਰੋ, ਤੇ ਇੱਥੋਂ ਥਣਾਂ ਦੀ ਬਣਤਰ ਚੈੱਕ ਕਰ ਲਓ।
ਮੈਂ ਦੇਖ ਲੈ ਧਾਰਾਂ ਧੂਰਾਂ ਮਾਰ ਕੇ ਦਿਖਾ ਦਾਂਗੇ ਯਾਰ, ਏਡੀ ਗੱਲ ਵੀ ਨਹੀਂ। ਹੁਣ ਤਾਂ ਮੈਂ ਡਰਾਈ ਕਰਦਾ ਲੈ।
ਚਲੋ ਡਰਾਈ ਵਾਲਾ ਕੰਮ ਹੀ ਹੈਗਾ, ਤਾਰਾਂ ਪੈਂਦੀਆਂ ਤਾਂ। ਚਲ ਕੋਈ ਗੱਲ ਨਹੀਂ, ਹੁਣ ਬੇਲਾ ਕਵੇਲਾ ਜਾਂਦਾ ਚੋਣ ਦਾ।
ਲੰਮੇ ਦੇ ਕੱਦ ਲੰਮੀ ਬਹੁਤ ਆ।
ਹਾਂ ਕੱਦ ਕੱਟਦਾ ਮਿੱਤਰੋ, ਲਿਆ ਬਾਹਰ ਤੋਰੀ ਫਿਰ ਇਹਨੂੰ ਬੈਠਣਾ ਆਪਾਂ। ਆਹ ਤਾਂ ਜਮਾਂ ਹੀ ਰੇਲ ਗੱਡੀ ਇੰਜਨ ਵਾਲਾ ਕੰਮ ਆ ਮਿੱਤਰੋ, ਤੁਸੀਂ ਕੋਲੇ ਆ ਕੇ ਦੇਖਿਓ।
ਬੈਡ ਵਿਕ ਜੂ ਬਾਈ।
ਤੁਹਾਨੂੰ ਬੇਨਤੀ ਇਹੀ ਆ ਵੀ ਆਨਲਾਈਨ ਖਰੀਦਣੀ ਤਾਂ ਤੁਹਾਨੂੰ ਐਂ ਪਤਾ ਲੱਗੂ ਵੀ ਐਡੀ ਬੈੜ ਨਾ ਤਾਂ ਮੈਨੂੰ ਐਂ ਲੱਗਦਾ ਵੀ ਜਾਣੀ ਪੇਕਾ ਹੋ ਜੂ ਇੰਨੀ ਛੇਤੀ ਨਾ ਇਹ ਕਿ ਬਾਬੀ ਪੇਕਾ ਚ
ਇਹ ਪੇਕ ਅੱਪ ਚ ਬਾਈ ਲੈ ਕੇ ਆਈ, ਕੱਦ ਵਾਲਾ ਬੱਚੀ ਦਾ।
ਲੰਬੀ ਬਹੁਤ ਆ, ਪੇਕਾ 'ਚ ਮਸਾਂ ਹੀ ਪੂਰੀ ਆਊਗੀ ਜਿਹੜਾ ਲੰਬਾਈ ਆ ਬੈੜ ਦੀ ਹੈ ਨਾ।
ਹਾਂ ਬਾਈ, ਪੇਕ ਅੱਪ ਹਾਂ
ਛੋਟੇ ਹਾਥੀ ਵਾਲਾ ਦਾ ਵੀਰ ਖੁਸ਼ੀ ਆਵੇ ਕੋਈ ਵੀ ਛੋਟੇ ਹਾਥੀ 'ਚ ਲਿਆਵਾਂਗੇ।
ਛੋਟੇ ਹਾਥੀ 'ਚ ਨਹੀਂ ਜਾਣੀ ਬਾਈ।
ਹਾਂ ਤੇ ਪੇਕਾ ਜੀ ਮੈਂ ਮੰਨ ਗਿਆ ਜੀ ਪੂਰੀ ਸੂਰੀ ਮਸਾਂ ਹੀ ਜਾਊਗੀ, ਜਿਹੜਾ ਗਾਂ ਦਾ ਕੱਦ ਕਾਠ ਤੇ ਬੇਲ ਆ ਗਈ ਨਾ, ਬਹੁਤ ਜ਼ਿਆਦਾ ਲੰਬੀ ਵਹਿੜ ਆ ਗਈ ਤੇ ਉੱਚੀ ਲੰਬੀ ਬਹੁਤ ਹੈ।
ਹਾਂ
ਤੇ ਸੂਆ ਕਿਹੜਾ ਹੁਣ ਮੂਹਰੇ ਨੇ ਸੂਣਾ?
ਦੂਜਾ ਬਾਈ, ਦੂਜੇ।
ਦੂਜਾ ਸੂਗੀ ਮੂਹਰੇ?
ਹਾਂ, ਲੰਮੀ ਕੱਦ ਦੇ
ਠੀਕ ਹੈ, ਲੈ ਇੱਥੋਂ ਮਿੱਤਰੋ ਕੱਦ ਕਾਠ ਚੈੱਕ ਕਰੋ ਬਾਜਣਾ।
ਬਾਈ, ਦੇਖ ਮੂੰਹ ਮਾਂ ਬੜਾ ਸੋਹਣਾ ਬੱਚੀ ਦਾ।
ਹਾਂ ਚੰਗੀ ਆ ਨਾ, ਬਾਕੀ ਬਰੀਡ ਵਾਲਾ ਪੱਖ ਤੋਂ ਠੀਕ ਆ। ਲਿਆ ਬਾਈ ਮੋੜ ਲਿਆ।
ਬਰੀਡ ਬਹੁਤ ਆ ਬੱਚੀ ਦੀ।
ਹਾਂ ਸਹੀ ਗੱਲ ਆ। ਇੱਥੇ ਰੋਕੀ ਗਲੀ ਚ ਲਾ ਕੇ ਲੈ, ਇੱਥੇ ਦੇਖੋ ਮਿੱਤਰੋ ਸਾਰੀ ਗਲੀ ਚ ਆਉਂਦੀ ਆ ਵਹਿੜ।
ਭਾਣਾ ਕਰਦੇ ਨੌ ਸਾਰੀ ਗਲੀ ਲੰਮੀ ਆ।
ਹਾਂ
1,30,000-35,000 ਦੀ ਬੈਠ ਵਿਕਣੀ ਆ ਬਾਈ ਤਿਆਰ ਹੋ ਕੇ। ਦੇਖ ਬੈਠ ਦਾ ਮੂੰਹ ਮਾਂ ਦੇਖ ਬਾਈ ਕਿੰਨਾ ਸੋਹਣਾ।
ਤੇ ਕਿਹੜੀ ਬਾਈ ਇੱਕ ਤੀਹ ਦੀ ਬਾਹਲੀ ਵਿਕੂਗੀ। ਹਾਂ ਸਹੀ ਆ।
ਦੇਖ ਬੱਚੀ ਬੋਦੀ ਵਾਲੀ ਆ ਬਾਈ।
ਹਾਂ ਢਾਂਚਾ ਵੱਡਾ ਨਾ। ਲੈ ਜਾ ਫਿਰ ਅੰਦਰ ਬੰਨ ਕੇ ਆਪਾਂ ਰੇਟ ਰੂਟ ਕਰਾ ਦੇਣਾ ਬੈਠ ਦਾ। ਥਾਂ ਬਹੁਤ ਖਰਾਬ ਆ ਤੇਰਾ ਚੜਾਂਗਾ ਆ।
ਥਾਂ ਦਾ ਥੋੜੀ ਯਾਰ
ਲੈ ਇੱਥੋਂ ਮਾਰ ਲਓ ਮਿੱਤਰੋ ਨਿਗਾਹ। ਇਹਦਾ ਫਿਰ ਰੇਟ ਕੀ ਕਰਾਂਗੇ ਆਪਾਂ?
ਇਹਦਾ ਮੁੱਲ 65,000 ਰੁਪਇਆ ਕਰਾਂਗੇ ਯਾਰ, ਬਾਹਲਾ ਕੀ ਕਰਨਾ।
65,000 ਮੁੱਲ ਹੈ, 65 ਚ ਤੁਹਾਡਾ ਬਾਕੀ ਮਾਨ ਤਾਂ ਜ਼ਰੂਰ ਕਰ ਦੂਗਾ। ਥਣਾਂ ਦੀ ਬਣਤਰ ਬਹੁਤ ਸੋਹਣੀ ਹੈਗੀ, ਢਾਂਚਾ ਵੱਡਾ ਬੈਠ ਦਾ।
ਚਾਰੋਂ ਹੀ ਗੱਭਣਾ, ਜਿਹੜਾ ਭਰਾ ਖਰੀਦੂ ਆਵਦੀ ਚੈੱਕ ਕਰਾ ਸਕਦਾ ਕਿਸੇ ਡਾਕਟਰ ਕੋਲ ਲਿਆ ਕੇ ਨਾ।
ਯਾਰ ਬਾਈ ਯਾਰ ਦੇ ਚੈੱਕ ਕਰਾ ਕੇ ਬਾਈ ਆਪਣੀ ਕਰਾਈ ਆ, ਵੀਡੀਓ ਬਣਾਈ ਵੀ ਆਪਣੀ ਚੈੱਕ ਕਰਾਉਂਦੇ ਡਾਕਟਰ ਦੀ।
ਠੀਕ ਹੈ।
ਠੀਕ ਆ, ਤੇ ਦੇਖ ਲੈ ਵੀ ਲੰਮੀ ਤੇ ਕੱਦ ਤਾਂ ਮੇਰੇ ਫਿਰ ਉੱਚੋ ਇਹ 1.25 ਲੱਖ ਦਾ ਜਿਹਨੂੰ ਮਰਜ਼ੀ ਫੜਾ ਦੀ, ਰੁੱਤ ਬਾਹਲੀ ਚੰਗੀ ਚਾਹੁੰਦੀ ਆ ਬਾਈ ਡਾਕਟਰ।
ਸਹੀ ਗੱਲ ਆ ਨਾ, ਬਹੁਤ ਚੰਗੀ ਰੁੱਤ ਜਾਊਗੀ। ਚਲੋ ਅੱਗੇ ਅੱਗੇ ਆਪਣੇ ਕੋਲ ਮੱਝ ਆ ਗਈ ਇੱਧਰ, ਆਪਣੇ ਕੋਲੇ ਮੱਝ ਆ ਗਈ।
ਰੁੱਤ ਚੰਗੀ ਆ ਨਾ। ਵੱਡੇ ਮੱਝ ਆ ਵੀਰੇ,
ਸੂਆ ਕਿਹੜਾ ਆ ਗਿਆ ਮੱਝ ਦਾ?
ਇਹ ਸੂਆ ਦੂਜਾ ਜੀ,
ਦੂਜਾ ਕਿ ਤੀਜਾ?
ਦੂਜਾ ਤੀਜੇ ਸੂਏ ਸੂਣੇ।
ਠੀਕ ਹੈ।
8 ਕਿਲੋ ਦੁੱਧ ਆ ਬਾਈ ਥੱਲੇ ਤੇ ਮਾਰ ਕੱਟਾ ਹੈਗਾ।
ਮਗਰ ਕੱਟਾ ਹੈਗਾ।
8 ਲੀਟਰ ਦੁੱਧ ਆ।
8 ਲੀਟਰ ਦੋਨੇ ਟਾਈਮ ਕੋਈ ਭਰਾ ਚੋ ਕੇ ਲਿਆ ਸਕਦਾ ਹੈਗਾ।
ਹਾਂ ਹਾਂ ਹਾਂ,
ਥਣਾ ਦਾ ਬਣਤਰ ਦੇਖੋ ਮਿੱਤਰੋ, ਗੈਪ ਬਹੁਤ ਸੋਹਣਾ ਹੈਗਾ।
ਬਾਹਲੀ ਸੋਹਣੀ ਆ ਥਣਾ ਥੁਣਾ ਯਾਰ।
ਧਾਰ ਧੁਰ ਪੋਲੇ ਪੂਰੀ।
ਹਾਂ, ਧਾਰ ਧੂਰ ਦਾ ਤਾਂ ਅੰਤ ਹੀ ਨਹੀਂ ਕੋਈ।
ਠੀਕ ਆ। ਕਿੰਨੇ ਕੁ ਟਾਈਮ ਦੀ ਸੂਈ ਵੀ ਆ? ਹੈਗੀ ਆ 5-7 ਮਹੀਨੇ, 7 ਮਹੀਨੇ ਦੀ?
ਹਾਂ, 5-6 ਮਹੀਨਾ, ਇਹਨੂੰ 1 ਮਹੀਨਾ 6-7 ਦਿਨ ਹੋ ਗਏ ਗੱਭਣ ਨੂੰ ਵੀ, ਪਰ ਆਪਾਂ ਫੰਡਰ ਕਹਿ ਕੇ ਦੇਵਾਂਗੇ, ਸੌਦਾ ਫੰਡਰ ਵਾਲਾ ਕਹਿ ਕੇ ਦੇਵਾਂਗੇ।
ਇੱਕ ਸੌਦਾ ਫੰਡਰ ਵਾਲਾ ਹੀ ਕਰਨਾ ਹੈਗਾ। ਜੇ ਗੱਭਣ ਰਹੇਗੀ ਤਾਂ ਠੀਕ ਹੈ, ਨਹੀਂ ਦੁਬਾਰਾ ਕਰਾ ਲਓ।
ਹਾਂ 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 ਹਾਂ
ਸੂਈ ਨੂੰ 5-7 ਮਹੀਨੇ ਹੋਏ, ਕੋਈ ਬਾਹਲਾ ਟਾਈਮ ਨਹੀਂ ਹੋਇਆ, ਕੋਈ 1.5-2 ਸਾਲ। 8 ਲੀਟਰ ਤੋਂ ਤਿਆਰ ਆ ਇਸ ਟਾਈਮ ਤੇ।
ਹਾਂਜੀ,
ਲੈ ਤੋਰ ਦੇ ਫਿਰ ਇਹਨੂੰ ਵੀ ਖੋਲ ਕੇ ਇੱਧਰ ਮਾੜਾ ਜਿਹਾ। ਥਣਾ ਦੀ ਮਿੱਤਰੋ ਬੜੀ ਸਾਫ਼ ਆ ਗਈ ਤੇ ਕੱਦ ਕਾਠ ਮੱਝ ਠੀਕ ਆ, ਬਾਕੀ ਵਜਨ ਪੱਖ ਤੋਂ ਠੀਕ ਆ ਮੱਝ। ਤੇ ਟਕਾਈ ਨਾ ਤੋਰਨੀ ਵੀਰੇ। ਤੇ ਇੱਥੋਂ ਪੁੱਠੇ ਦੀ ਚੜਾਈ ਚੈੱਕ ਕਰ ਲਓ ਮੱਝ, ਵਧੀਆ ਸੰਭੀ ਪਲੀ ਮੱਝ, ਚੰਗੀ ਆ ਢਾਂਚੇ ਵਾਲੀ।
ਵੱਡੀ ਬੁੱਢੀ ਬਹੁਤ ਆ ਬਾਈ। ਮੈਂ
ਬਾਕੀ ਥੋੜਾ ਜਿਹਾ ਹੱਡ ਨਿਕਲ ਜਾਂਦਾ ਦੁੱਧ ਵਾਲੇ ਪਸ਼ੂ ਦਾ ਤਾਂ ਇੰਨਾ ਕੁ ਨਿਕਲ ਹੀ ਆਉਂਦਾ ਨਾ। ਤੇ ਥਣਾ ਦੀ ਬਣਤਰ ਸੋਹਣੀ ਆ।
ਬਾਹਲੀ ਚਵਾਈ ਚਵੂਈ ਤਾਂ ਬਾਹਲੀ ਇੱਕ ਨੰਬਰ ਆ ਬਾਈ ਯਾਰ।
ਹਾਂ, ਬਾਕੀ ਤੁਹਾਨੂੰ ਪਹਿਲਾਂ ਦੱਸਿਆ ਵੀ ਸਿਰਫ ਚਵਾਈ ਨੂੰ 1.5 ਘੰਟੇ ਹੀ ਹੋਇਆ ਸਾਰਿਆਂ ਨੂੰ, 1.5 ਤੋਂ 2 ਘੰਟੇ ਹੋਏ ਹੈਗੇ।
8 ਲੀਟਰ ਪੂਰਾ ਦੁੱਧ ਆ ਬਾਈ, 2 ਡੰਗ 4 ਡੰਗ ਚੋਲੇ 5 ਡੰਗ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂ ਬਾਈ, ਕਹਿ ਕੇ ਦੇਵਾਂਗੇ ਅਗਲੇ ਨੂੰ।
ਚਾਹੇ ਕੋਈ ਦੋ ਚਾਰ ਡੰਗ ਚੋਲੇ। ਠੀਕ ਆ ਵੀਰੇ। ਚਲੋ ਇਹਦਾ ਆਪਾਂ ਆ ਪੂਛ ਥੱਲੇ ਕਰਨ ਵਾਲੀ ਆ। ਲੈ ਇੱਥੋਂ ਨਿਗਾਹ ਮਾਰ ਲਈ। ਇਹਦਾ ਫਿਰ ਬਾਈ ਰੇਟ ਕੀ ਕਰਾਂਗੇ ਆਪਾਂ ਮੱਝ ਦਾ?
ਇਹਦਾ ਵੀਰੇ 72,000 ਰੁਪਏ ਮੁੱਲ
70 ਕਰ ਦਈਏ?
ਹੈ।
70 ਕਰ ਦਿੰਨੇ ਆ।
70 ਕਰਦੇ ਬਾਈ, ਕੋਈ ਗੱਲ ਨਹੀਂ, ਤੇਰੀ ਮਰਜ਼ੀ।
70,000 ਮੁੱਲ ਕੀਤਾ ਬਾਈ ਨੇ। 70,000 ਚ ਮਿੱਤਰੋ ਐ ਮੰਨ ਲਓ ਵੀ 7-8 ਹਜ਼ਾਰ ਦਾ ਕੱਟਾ ਹੀ ਮਿਲ ਗਿਆ ਤੁਹਾਨੂੰ। ਮੱਝ ਤਾਂ ਤੁਹਾਨੂੰ 60 62 ਚ ਹੀ ਰਹੀ ਮੱਝ, ਠੀਕ ਹੈ।
ਹਾਂ ਹਾਂ, 7-8 ਹਜ਼ਾਰ ਦਾ ਕੱਟਾ ਹੀ ਆ।
ਤੇ ਪਿੰਡ ਬਾਈ ਦਾ ਆ ਗਿਆ ਨੈਣੇਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਆਹ ਬੈੜਾ ਕਦ ਦੁਬਾਰਾ ਫੇਕ ਕਰ ਲਓ, ਚੈੱਕ ਕਰ ਲਓ ਤੋਕੜ ਗੱਭਣ ਦਾ। ਤੇ ਇੱਕ ਆਇਰਸ਼ਾਇਰ ਨਸਲ ਦੀ ਆ ਗਈ। ਟੋਟਲ 5 ਨਗਾ ਬਾਈ ਕੋਲ, ਜਿਹੜਾ ਤੁਹਾਨੂੰ ਨਗ ਪਸੰਦ ਆਊਗਾ ਬਾਈ ਨੇ ਉੱਤੇ ਨੰਬਰ ਸੰਪਰਕ ਕਰੋ। 77107 37122 ਦਾ ਸੰਪਰਕ ਨੰਬਰ ਹੈ। ਧੰਨਵਾਦ ਜੀ।